ਨਿਹੰਗ ਸਿੰਘਾਂ ਦੇ ਬਾਣੇ 'ਚ ਆਏ ਤਿੰਨ ਨੌਜਵਾਨ ਸ਼ਰੇਆਮ ਕਾਰ ਲੁੱਟ ਕੇ ਫਰਾਰ ਹੋ ਗਏ। ਇਹ ਮਾਮਲਾ ਬੀਤੀ ਰਾਤ ਬਠਿੰਡਾ ਦੇ ਕਸਬਾ ਭਗਤਾ ਭਾਈ ਤੋਂ ਸਾਹਮਣੇ ਆਇਆ, ਜਿੱਥੇ ਹਥਿਆਰਾਂ ਦੀ ਨੋਕ ਤੇ ਤਿੰਨ ਨੌਜਵਾਨ ਸ਼ਰੇਆਮ ਕਾਰ ਲੁੱਟ ਕੇ ਫਰਾਰ ਹੋ ਗਏ। ਦੱਸ ਦਈਏ ਕਿ ਉਕਤ ਤਿੰਨ ਨੌਜਵਾਨ ਨਿਹੰਗ ਸਿੰਘਾਂ ਦੇ ਬਾਣੇ 'ਚ ਆਉਂਦੇ ਨੇ ਤੇ ਹਥਿਆਰਾਂ ਦੀ ਨੋਕ ਤੇ ਆਈ ਟੈਨ ਕਾਰ ਲੁੱਟ ਕੇ ਫਰਾਰ ਹੋ ਗਏ। ਇਹ ਸਾਰੀ ਘਟਨਾ CCTV 'ਚ ਕੈਦ ਹੋ ਗਈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਸਾਹਮਣੇ ਆ ਰਹੀ ਕਾਰ ਦੇ ਡਰਾਈਵਰ ਨੂੰ ਡਰਾ ਧਮਕਾ ਕੇ ਉਸਦੀ ਕਾਰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਇਹ ਕੋਈ ਪਹਿਲੀ ਖਬਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਹੁਣ ਇਹ ਮਾਮਲਾ ਬਠਿੰਡੇ ਤੋਂ ਸਾਹਮਣੇ ਆਇਆ, ਜਿੱਥੇ ਨਿਹੰਗ ਸਿੰਘ ਦੇ ਬਾਣੇ 'ਚ ਆਏ ਤਿੰਨ ਨੌਜਵਾਨ ਹਥਿਆਰਾਂ ਦੀ ਨੋਕ ਤੇ ਸ਼ਰੇਆਮ ਕਾਰ ਲੈ ਕੇ ਫਰਾਰ ਹੋ ਗਏ।
ਗੱਡੀ ਖੋ ਕੇ ਭੱਜੇ ਜੀ ਸਾਡੇ ਤੋਂ।
ਕ- ਕਿਹੜੀ ਗੱਡੀ ਸੀਗੀ?
ਆਈ ਟੈਨ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ, ਟਾਈਮ ਦੋ ਸੱਤ ਵੱਜ ਕੇ ਪੱਚੀ ਕੁ ਮਿੰਟ ਦਾ ਹੋ ਗਿਆ ਜੀ ਤੇ ਅਠਾਈ ਮਿੰਟ ਬਾਅਦ ਦੋ ਦੋ ਮਿੰਟ ਹੀ ਲੱਗੇ ਜੀ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ, ਤਿੰਨ ਜਾਣੇ ਸੀਗੇ ਜੀ, ਨਿਹੰਗ ਸਿੰਘ ਬਾਣੇ 'ਚ ਸੀਗੇ ਜੀ।
ਕਿੰਨੇ ਜਾਣੇ ਸੀ? ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ ਜੀ।